ਬੋਲੇ ਸੋ ਨਿਹਾਲ।
ਲਓ ਆ, I think 60% ਲੋਕ NRI ਨੇ ਜੀ। ਆਹ ਦੇਖੋ ਜੀ, ਇਹ ਨਹੀਂ ਟਲਦੇ ਯਾਰ, ਉਹ ਵੀ ਬੇਕਾਰ ਹੋ।
ਇਹ 500 ਰੁਪਏ ਖਰਚਿਆ ਨਹੀਂ ਜਾਊਗਾ।
ਮਾੜੇ ਡਰਾਈਵਰਾਂ ਦੀ ਨਿਸ਼ਾਨੀ। ਸਾਡੇ ਪਿੰਡ ਦਾ ਵਿਊ ਦੇਖੋ, ਇਹ ਕੀ ਖੇਡ ਰਹੇ ਜੇ?
ਇੰਨੇ ਲੋਕ ਰਹਿੰਦੇ ਆ, ਕਿੱਥੇ ਕਿੱਥੇ ਰਹਿੰਦੇ ਦੁਨੀਆ 'ਚ, ਹਨਾ? ਤੁਸੀਂ ਉਪਰਾਲਾ ਕੀਤਾ।
ਇਹ ਵੈਸੇ ਤੇ ਇੱਕ ਜਣੇ ਲਈ ਡਿਜ਼ਾਈਨ ਕਰਵਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ and welcome back on my channel. ਮੈਂ ਹਾਂ harjeet singh। ਸੋ ਪਿਛਲੇ vlog ਤੁਸੀਂ ਦੇਖਿਆ ਕਿ ਮੇਰੇ ਪਚੰਗੀ ਰਣਤੇਗ singh ਦਾ ਅਸੀਂ ਜਨਮ ਦਿਨ ਸੈਲੀਬ੍ਰੇਟ ਕੀਤਾ ਸੀਗਾ। ਮਹਾਰਾਜ ਦਾ ਪ੍ਰਕਾਸ਼ ਆਇਆ ਸੀ, ਸਾਰੇ ਰਿਸ਼ਤੇਦਾਰ ਸਾਡੇ ਘਰੇ ਆਏ ਸਨ। ਸੋ ਅੱਜ ਅਸੀਂ ਚੱਲੇ ਹਾਂ ਜੀ ਸਾਰੇ ਰਿਸ਼ਤੇਦਾਰਾਂ ਨੂੰ ਮਿਲਣ ਲਈ। ਸੋ ਦੇਖਦੇ ਹਾਂ ਇੱਕ ਦਿਨ 'ਚ, 2 ਦਿਨ 'ਚ, 3 ਦਿਨ, 4 ਦਿਨ 'ਚ, ਕਿੰਨੇ ਦਿਨਾਂ 'ਚ ਸਾਰੇ ਰਿਸ਼ਤੇਦਾਰਾਂ ਨੂੰ ਮਿਲਿਆ ਜਾਂਦਾ। ਆਜੋ ਤੁਹਾਨੂੰ ਮਿਲਾਉਂਦੇ ਹਾਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਪੰਜਾਬ ਦੇ ਵਿੱਚ। ਅੱਛਾ ਠੀਕ ਹੈ। ਸੋ ਵੀਰ ਜੀ ਕਹਿੰਦੇ ਕਿ ਗੱਡੀ ਅੱਗੇ ਲਾਓ। ਅੱਜ ਆਪਾਂ ਚੱਲੇ ਹਾਂ ਜੀ ਸਾਡੇ ਰਿੰਪਾ ਵੀਰ ਜੀ ਕੋਲ। ਲਓ ਵੀ ਆਪਾਂ ਪਹੁੰਚ ਗਏ ਹਾਂ ਆਪਣੇ ਅੱਜ ਦੇ ਪਹਿਲੇ ਰਿਸ਼ਤੇਦਾਰਾਂ ਦੇ ਗ੍ਰਹਿ ਵਿਖੇ, ਆਪਣੀ ਮਾਸੀ ਜੀ ਦੇ ਭਤੀਜਾ ਜੀ ਦੇ ਘਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਗੱਡੀ ਉੱਧਰ ਲਾਓ। ਹਾਂਜੀ, ਫਤਿਹ ਬੁਲਾ ਦਿਓ ਇੱਧਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਫੌਜਾਂ ਉੱਠ ਗਈਆਂ ਨੇ ਜੀ ਤੇ ਆਪਾਂ ਪਹੁੰਚ ਗਏ ਹਾਂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਵੀ ਪਤਾ ਇੱਕ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਆਪਾਂ ਪਹੁੰਚੇ ਹਾਂ ਜੀ, ਸਾਡੇ ਇਸ ਟਾਈਮ ਬਾਬਾ ਜੀ ਆਏ ਹੋਏ ਨੇ। ਉਧਰੋਂ ਰਿੰਪਾ ਵੀਰ ਜੀ, ਬਹੁਤ ਧੰਨਵਾਦ ਜੋ ਕਿ ਆਇਆਂ ਦਾ ਮਾਣ ਸਤਿਕਾਰ ਕੀਤਾ ਹੈ। ਸੋ ਇਹ ਨੇ ਗੁਰੂ ਘਰ ਕੀਰਤਨ ਕਰਦੇ ਨੇ ਬਲਕਾਰ singh ਜੀ। ਹੁਣੇ ਆਪਾਂ ਮਿਲੇ ਹਾਂ ਤੇ ਬਹੁਤ ਵਧੀਆ ਲੱਗਾ ਜੀ ਮਿਲ ਕੇ ਆਪ ਜੀਆਂ ਨੂੰ। ਅੱਛਾ ਵੀ ਗੱਲ ਇੱਦਾਂ, ਤੁਸੀਂ ਕਿਸੇ ਵੀ ਰਿਸ਼ਤੇਦਾਰਾਂ ਪ੍ਰਾਹੁਣਿਆਂ ਕੋਲ ਜਾਂਦੇ ਆ, ਹੈਂ, ਤੇ ਉਹਨਾਂ ਨੂੰ 2 ਦਿਨ ਪਹਿਲਾਂ ਦੱਸਦੇ ਆ ਵੀ ਅਸੀਂ ਭਾਈ ਆ ਰਹੇ ਹਾਂ, ਤੇ ਜਾਂ 2 ਦਿਨ ਪਹਿਲਾਂ ਤਿਆਰੀ ਹੁੰਦੀ ਆ। ਮੈਂ ਭੈਣ ਜੀ ਹੁਣਾਂ ਨੂੰ ਪੁੱਛਦਾ, ਭੈਣ ਜੀ, ਇਹ ਕਿਹੜਾ ਐਸਾ ਹੁਨਰ ਹੈ ਤੁਹਾਡੇ ਕੋਲ ਕਿ ਤੁਸੀਂ 2 ਘੰਟਿਆਂ ਦੇ ਵਿੱਚ ਇੰਨੀਆਂ, ਵੇਖੋ, ਤੁਸੀਂ ਦਾਲ ਬਣਾਈ, ਤੁਸੀਂ ਪਨੀਰ ਬਣਾਇਆ, ਤੁਸੀਂ ਗੋਭੀ ਦੀ ਸਬਜ਼ੀ ਬਣਾ ਲਈ, ਨਾਲ ਤੁਸੀਂ ਸਾਰਾ ਉਹ ਬੇਸਣ ਬਣਾਇਆ, ਇੰਨੀ, how is that possible ਕਿ ਇੰਨੇ ਸ਼ਾਰਟ ਟਾਈਮ 'ਚ ਸਾਰਾ ਕੁਝ ਕਿੱਦਾਂ ਤਿਆਰੀ?
ਚਟਨੀ। ਇਹ ਮੇਰੇ ਮਾਲਕ ਦੀ ਕਿਰਪਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ, ਬਾਬਾ ਪਾਲਾ ਸਿੰਘ ਦੀ।
ਅੱਛਾ ਜੀ। ਵਾਹਿਗੁਰੂ।
ਹਮੇਸ਼ਾ ਲੋਆਂ ਤਪਦੀਆਂ ਰਹਿੰਦੀਆਂ, ਸੰਗਤਾਂ ਛਕਦੀਆਂ ਰਹਿੰਦੀਆਂ।
ਵਾਹਿਗੁਰੂ।
ਕਿਰਪਾ ਕਰਿਓ, ਮੈਨੂੰ ਸੀਸ ਦਿਓ ਕਿ ਮੈਂ ਅੱਗੇ ਤੋਂ ਇਵੇਂ ਸੇਵਾ ਕਰਦੀ।
ਇਹ ਬੜਾ ਵੱਡਾ ਬਚਨ ਆ ਜੀ ਜੋ ਭੈਣ ਜੀ ਹੁਣਾਂ ਨੇ ਕਿਹਾ। I am surprise ਕਿ ਸਿਰਫ 2 ਘੰਟੇ, ਮੈਂ ਹੁਣੇ ਮਾਸੀ ਹੁਣਾਂ ਨੂੰ ਪੁੱਛਿਆ ਕਿ ਕਿੰਨਾ ਟਾਈਮ ਪਹਿਲਾਂ ਦੱਸਿਆ ਸੀ ਤੁਸੀਂ। ਸੋ 2 ਘੰਟੇ ਦੇ ਵਿੱਚ ਜਿਹੜੀਆਂ ਇਹ ਤਿਆਰੀਆਂ ਕਰਨੀਆਂ, ਇਹ ਚਾਅ ਦੇ ਨਾਲ ਹੀ ਹੋ ਸਕਦੀਆਂ। ਸੋ ਉੱਦਾਂ ਦੇ ਬੇਸਿਕਲੀ ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਆ, ਅੱਜ ਦੀ ਜਨਰੇਸ਼ਨ ਜਿਹੜੀ ਆ ਉਹ ਥੋੜ੍ਹਾ ਜਿਹਾ ਲੇਜ਼ੀ ਆ ਚੀਜ਼ਾਂ ਨੂੰ ਲੈ ਕੇ, ਬਟ ਇਹ 2 ਘੰਟੇ ਦੇ ਵਿੱਚ ਹੀ ਸਾਰਾ ਜੋ ਇਹ ਮਹਾਰਾਜ ਦੀ ਕਿਰਪਾ ਨਾਲ ਹੀ ਚੀਜ਼ਾਂ ਹੋ ਸਕਦੀਆਂ। ਸੋ ਬਹੁਤ ਆਨੰਦ ਆਇਆ ਪ੍ਰਸ਼ਾਦਾ ਪਾਣੀ ਛਕ ਕੇ। ਪ੍ਰਸ਼ਾਦਾ ਛਕਣ ਤੋਂ ਬਾਅਦ 'ਚ ਆਪਾਂ ਆਏ ਸੀ ਛੱਤ ਤੇ, 2 ਮਿੰਟ ਵੀਰ ਜੀ ਹੁਣਾਂ ਨਾਲ ਬਚਨ ਬਿਲਾਸ ਕੀਤੇ ਤੇ ਭਾਈ ਸਾਹਿਬ ਨਾਲ ਬਚਨ ਬਿਲਾਸ ਕੀਤੇ। ਉਹ ਖੜਾ ਜੇ ਆਪਣਾ camper, ਤੇ camper ਦੇ ਕੋਲ ਜਿੱਦਾਂ ਪੁਰਾਣੀਆਂ ਸਾਡੀਆਂ ਹੁੰਦੀਆਂ ਸੀ ਨਾ ਸੱਥਾਂ, ਐਦਾਂ ਹੀ ਬਜ਼ੁਰਗ ਬਹਿ ਗਏ ਤੇ ਉੱਥੇ ਖੇਡ ਰਹੇ ਆ ਪੱਤੇ, ਟਾਈਮ ਪਾਸ ਕਰ ਰਹੇ ਨੇ। ਇਹ ਆ ਭਾਈ ਸਾਹਿਬ ਜੀ ਹੁਣਾਂ ਦਾ ਨਗਰ ਪਿੰਡ। ਭਾਈ ਸਾਹਿਬ, ਦੱਸਿਓ ਫਿਰ ਪਿੰਡ ਦਾ ਨਾਮ? ਭੂਲਪੁਰ। ਪੁਰਾਣਾ ਗੁਰਦੁਆਰਾ ਸਾਹਿਬ ਪੁਰਾਤਨ, ਜੋ ਕਿ ਪਿੰਡ ਦੇ ਵਿੱਚ ਹੀ ਮਹਾਂਪੁਰਖ ਹੋਏ ਨੇ, ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਆ। ਪਿੰਡ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਨੇ, ਇੱਕ NRI ਵੀਰਾਂ ਨੇ ਬਣਾਇਆ ਤੇ ਇੱਕ ਗੁਰਦੁਆਰਾ ਸਾਹਿਬ ਇਹ ਵੀ NRI ਦੀ ਸਪੋਰਟ ਦੇ ਨਾਲ ਜਿਹੜਾ ਕਿ ਪਿੰਡ ਦੇ ਨਗਰ ਵਾਲਿਆਂ ਨੇ ਰਲ ਕੇ।
ਸੋਨੇ ਦਾ ਕਲਸ਼ ਚੜ੍ਹਿਆ ਹੋਇਆ।
ਸੋਨੇ ਦੇ ਕਵਚ ਚੜ੍ਹੇ ਹੋਏ ਨੇ। ਲੈ, ਇਹ ਸਾਡੇ ਪਿੰਡਾਂ ਦੇ ਵਿੱਚ ਕਾਫੀ ਟ੍ਰੈਂਡ ਆ ਜੀ ਟੈਂਕੀਆਂ ਦਾ। ਇਹ ਬਾਜ ਬਣਿਆ ਹੋਇਆ, ਬਾਜ ਦੀ ਧੌਣ ਛੋਟੀ ਰਹਿ ਗਈ, ਘੁੱਗੀ ਲੱਗ ਰਹੀ ਹੈ, ਪਰ ਖੰਡਾ ਬਹੁਤ ਸੋਹਣਾ ਲੱਗ ਰਿਹਾ ਵਿੱਚ। ਆਹ ਦੇਖੋ ਜੀ, ਇਹ ਨਹੀਂ ਟਲਦੇ। ਆਹ ਦੇਖੋ, ਇਹ ਭਾਈ ਸਾਹਿਬ ਕੀ ਕੁਛ ਆ? ਇਹ ਤੇ ਕੇਕ ਹੋ ਗਏ, ਇਹ ਕੀ ਆ ਇੱਧਰ?
ਵਾਹਿਗੁਰੂ।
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 ਰਾਜ ਕਰੇਗਾ ਪੰਥ ਕੀ ਬੋਲੇ ਸੋ ਨਿਹਾਲ।
ਖਾਲਸਾ। ਜੀਤ। ਸਤਿ ਸ੍ਰੀ ਅਕਾਲ। ਰੌਣਕਾਂ ਲਾਈਆਂ ਬਜ਼ੁਰਗਾਂ ਨੇ, ਹੈਂ। ਠੀਕ। ਚੀਜ਼ਾਂ ਹੁਣ ਕਿੱਥੇ ਆ ਜੀ ਪਿੰਡਾਂ ਦੇ ਵਿੱਚ? ਹਾਂਜੀ, ਇਹ ਤੇ ਮੈਂ ਬੜੇ, ਹਾਂਜੀ, ਇੱਥੇ ਹੈ, ਇੱਥੇ ਜੇ ਬਸ। ਠੀਕ ਹੈ ਜੀ। ਨਹੀਂ ਜੀ ਨਹੀਂ। ਇਹ ਕੀ ਖੇਡ ਰਹੇ ਜੇ? ਨਹੀਂ, ਕਿਹੜੀ ਕਿਹੜੀ ਗੇਮ? ਦੈਲਾ, ਦੈਲਾ, ਦੈਲਾ। ਸਾਡੇ ਨਾਨਾ ਜੀ ਖੇਡਦੇ ਹੁੰਦੇ ਸੀ ਸੀਪ, ਸੀਪ ਕੁਛ। ਲਓ ਜੀ, ਵੀਰ ਜੀ ਹੁਣਾਂ ਨੂੰ ਮਿਲ ਕੇ ਆਪਾਂ ਹੁਣ ਆਪਣੀ ਸੈਕੰਡ ਡੈਸਟੀਨੇਸ਼ਨ ਵੱਲ ਜਾ ਰਹੇ ਹਾਂ। ਸੈਕੰਡ ਡੈਸਟੀਨੇਸ਼ਨ ਆ ਸਾਡੀ ਮੇਰੇ ਮਾਸੀ ਜੀ, ਜੋ ਕਿ ਤੁਗਲਵਾਲ ਰਹਿੰਦੇ ਨੇ। ਹੁਣ ਆਪਾਂ ਉੱਥੇ ਚੱਲੇ ਹਾਂ। ਇੱਥੋਂ ਅੱਧੇ ਘੰਟੇ 'ਚ ਆਪਾਂ ਸੈਕੰਡ ਲੋਕੇਸ਼ਨ ਤੇ ਚੱਲ ਜਾਣਾ ਜੀ। ਪਹੁੰਚ ਗਏ ਹਾਂ ਆਪਾਂ ਆਪਣੀ ਮਾਸੀ ਜੀ ਦੇ ਘਰ। ਮੇਰੀਆਂ ਟੋਟਲ ਤਿੰਨ ਮਾਸੀਆਂ ਨੇ। ਅੱਜ ਪਹਿਲੀ ਮਾਸੀ ਨੂੰ ਆਪਾਂ ਵਿਜ਼ਿਟ ਕਰਨ ਆਏ ਹਾਂ। ਤੇ ਆ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੇ ਤੇਲ ਨਹੀਂ ਚੋਇਆ?
ਤੇਲ ਤੇ ਚੋਣ ਲੱਗੀ ਸੀ ਮੈਂ, ਮੁੜ ਕੇ ਆਖਣਗੇ ਵੀ ਤੇਲ ਚੋਂਦੀ ਐ।
ਲੈ।
ਮੈਂ ਤਾਂ ਡਰ ਗਈ ਤੇਰੇ ਕੋਲ। ਹੋਰ।
ਮਾਸੀ ਜੀ, ਤੁਸੀਂ ਦੱਸ ਹੈ ਕੋਲੋਂ ਹੀ। ਮੈਂ ਡਰਦੀ ਕਹਿੰਦੇ, ਮੈਂ ਡਰਦੀ ਤੇ ਰੱਬ ਰੱਬ ਕਰਦੀ। ਆ ਲਓ ਜੀ, ਆਪਾਂ ਪਹੁੰਚ ਗਏ ਆਪਣੀ ਮਾਸੀ ਦੇ ਘਰ। ਅੱਜ ਮਿੱਤਰੋ ਸਿਰਫ ਦੋ ਹੀ ਵਾਂਢੇ ਵੇਖੇ ਗਏ ਸਾਡੇ ਕੋਲ। ਕੋਸ਼ਿਸ਼ ਕਰਨੀ ਹੈ ਅਗਲੀ ਵਾਰੀ ਕਿ ਤਿੰਨ ਚਾਰ, ਘੱਟੋ ਘੱਟ ਪੰਜ ਵਾਂਢੇ ਤੇ ਦੇਖੇ ਜਾਣ। ਲਓ ਜੀ, ਲੰਮੀ ਸਾਰੀ ਵੇਟ ਤੋਂ ਬਾਅਦ ਵਿੱਚ ਮਾਸੀ ਜੀ ਸਾਡੇ ਚਾਹ ਲੈ ਕੇ ਆ ਗਏ ਨੇ ਤੇ ਸਾਰੇ ਹੀ ਵੇਟ ਕਰ ਰਹੇ ਨੇ ਕਿ ਕਦੋਂ ਚਾਹ ਆਵੇਗੀ ਤੇ ਕਦੋਂ ਅਸੀਂ ਛਕਾਂਗੇ। ਇਹ ਚਾਹ ਬਣਾਈ ਆ, ਉਹ ਜਿਹੜੀ ਪਿੱਛੇ ਹੱਸ ਰਹੀ ਆ, ਉਹ ਦੇਖੋ, ਦੇਖੋ। ਝੂਠਾ ਹਾਸਾ। ਇਹ ਰਾਜਵੀਰ ਨੇ ਚਾਹ ਬਣਾਈ ਆ। ਮਾਸੀ ਜੀ ਹੁਣਾਂ ਨੂੰ ਆਪਾਂ ਅਲਵਿਦਾ ਕਹਿ ਕੇ ਤੇ ਜਾ ਰਹੇ ਆਂ ਅੱਗੇ ਆਪਣੇ ਘਰ ਵੱਲ ਨੂੰ। ਆ ਦੇਖੋ, ਪੂਰਾ ਖੇਤਾਂ ਦੇ ਵਿੱਚ ਘਰ ਆ ਉਹਨਾਂ ਦਾ। ਆ ਦੇਖੋ, ਨਜ਼ਾਰੇ ਅੱਗੇ ਲੈ ਰਹੇ ਆ, ਕਿੰਨੇ ਬੱਚੇ ਮਗਰ ਬੈਠੇ ਹੋਏ ਆ। ਇਹ ਮੌਜਾਂ ਇੰਡੀਆ 'ਚ ਹੀ ਮਿਲਣੀਆਂ ਇਹਨਾਂ ਨੂੰ। ਲਓ ਜੀ, ਅੱਜ ਆਪਾਂ ਪਹੁੰਚ ਗਏ ਆਂ ਸ਼ਾਮ ਨੂੰ ਪਿੰਡ ਤੇ ਤੁਸੀਂ ਸਾਡੇ ਪਿੰਡ ਦਾ ਵਿਊ ਦੇਖੋ। ਉਹ ਲਾਲਗੀ ਲਾਲਗੀ ਦਿਖ ਰਹੀ ਆ ਨਾ ਪਿੱਛੇ। ਓਏ ਹੋਏ ਹੋਏ, ਸਨਸੈਟ ਵਿਊ ਦੇਖੋ। ਉਹ ਦੇਖੋ ਬੱਚਿਓ, ਸਨਸੈਟ ਵਿਊ ਦੇਖੋ। ਉਹ ਪਿੱਛੇ ਦੇਖੋ ਸਨ। ਵਾਓ।
ਮੈਨੂੰ ਵੀ ਲੱਗਣ ਡਿਆ।
ਦਿਖ ਰਿਹਾ ਤੁਹਾਨੂੰ ਵੀ?
ਮੈਨੂੰ ਵੀ ਦਿਖ ਰਿਹਾ।
ਕੀ ਦਿਖ ਰਿਹਾ ਤੁਹਾਨੂੰ?
ਸਨ।
ਸਨ ਦਿਖ ਰਿਹਾ ਤੁਹਾਨੂੰ?
ਮੈਨੂੰ ਵੀ।
ਲਓ ਜੀ, ਸਾਰਿਆਂ ਨੂੰ ਸਨ ਦਿਖ ਗਿਆ ਤੇ ਹੋਪਫੁਲੀ ਤੁਹਾਨੂੰ ਵੀ ਦਿਖ ਗਿਆ ਹੋਣਾ।
ਮੈਨੂੰ ਵੀ।
ਚਲੋ ਜੀ, ਹੁਣ ਪਹੁੰਚਣ ਲੱਗੇ ਆਪਾਂ ਘਰ। ਬੱਚਿਆਂ ਨੇ ਆਪਣੀਆਂ ਰੌਣਕਾਂ ਲਾਈਆਂ ਹੋਈਆਂ। ਇਸ ਤੋਂ ਬਾਅਦ ਵਿੱਚ ਮੇਬੀ ਅੱਜ ਆਪਾਂ ਫੇਰ ਜਾਵਾਂਗੇ ਇੱਕ ਰੈਸਟੋਰੈਂਟ ਜਿੱਥੇ ਇਨਵਾਈਟ ਕੀਤਾ ਸੀ ਉਹਨਾਂ ਨੇ। ਸੋ ਦੇਖਦੇ ਹਾਂ ਬਾਕੀ ਕੀ ਸਕੇਜੂਲ ਬਣਦਾ। ਮਾੜੇ ਡਰਾਈਵਰਾਂ ਦੀ ਨਿਸ਼ਾਨੀ, ਕਹਿੰਦਾ ਇੱਧਰ ਦੱਬ ਕੇ ਲਾ ਦਿਓ। ਆਹ ਜਿਹੜਾ ਟਹਿਣਾ ਸੀ ਉਹ ਸਾਰਾ ਰਗੜਿਆ ਗਿਆ ਗੱਡੀ ਨਾਲ। ਹੁਣ ਤਾਂਹ ਚੜ੍ਹ ਕੇ ਇਹਨੂੰ ਤਾਂਹ ਚੱਕਿਆ, ਫੇਰ ਗੱਡੀ ਅੱਗੇ ਕੱਢੀ ਆ। ਸੋ ਹੁਣ ਇਹੋ ਜਿਹੀ ਜਗ੍ਹਾ ਤੇ ਫਸਾ ਤਾ, ਨਾ ਮੈਂ ਥੱਲੇ ਉਤਰਨ ਜੋਗਾ, ਉਹੀ ਮੇਰਾ ਟਿਕਾਣਾ ਉਤਰਨ ਦਾ। ਚੱਲ, ਸੋ ਇਹ ਪ੍ਰੋਬਲਮ ਆ ਬਸ, ਥੋੜਾ ਜਿਹਾ ਕਦੀ ਕਦਾਈ ਨਾ ਗੜਬੜੀ ਹੋ ਜਾਂਦਾ ਕੰਮ। ਉਹ ਟਾਹਣੇ ਟੂਣੇ ਲੱਗ ਗਏ ਸੀ, ਮੈਂ ਸੋਚਿਆ ਇਹਨੂੰ ਬਾਹਰ ਹੀ ਰਹਿਣ ਦਿੰਦੇ ਆ, ਕਿਉਂਕਿ ਆਪਾਂ ਜਾਣਾ ਸੀ ਹੁਣੇ ਕਿਤੇ। ਸੋ ਆਹ ਦੇਖੋ, ਕੋਈ ਡਾਇਰੈਕਸ਼ਨ ਨਹੀਂ ਦੇ ਰਿਹਾ, ਲਾਗੇ ਬਸ ਖਲੋਤੇ ਆ ਮੇਰੇ ਵੱਲ। ਉਹ ਇੱਕ ਹੋਰ ਆ ਗਿਆ ਜੀ ਦੇਖਣ ਵਾਲਾ, ਉਹ ਦੇਖੋ। ਬੰਦਾ ਦੱਸ ਦੇਵੇ ਕਿ ਯਾਰ ਭਾਜੀ ਟਹਿਣੇ 'ਚ ਫਸਣ ਲੱਗੀ ਆ ਗੱਡੀ। ਕਿੱਥੇ ਸੀ ਤੁਸੀਂ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਕਿੱਥੇ?
ਮੈਂ ਦੁਕਾਨ ਤੇ, ਮੈਂ ਉਹ ਵੇਖਣ ਡਿਆ ਖਲੋ ਕੇ ਤੇ ਮੈਂ ਆਇਆ ਫਿਰ।
ਲਓ ਜੀ, ਹੁਣ ਆਪਾਂ ਚੱਲੇ ਆਂ ਇੱਕ ਰੈਸਟੋਰੈਂਟ ਜੋ ਕਿ ਸਾਨੂੰ ਇਨਵਾਈਟ ਕੀਤਾ ਹੋਇਆ ਉੱਥੇ ਵੀਰ ਜੀ ਹੋਣਾਂ ਨੇ। ਉਹ ਆਪਾਂ ਪਹੁੰਚ ਗਏ ਆਂ ਜੀ ਇਸ ਟਾਈਮ ਰਾਏ ਹੱਟ ਫੈਮਿਲੀ ਹਾਲ, ਜਿਹੜਾ ਕਿ ਤੁਸੀਂ ਉਸ ਟਾਈਮ ਦੇਖਿਆ ਹੋਣਾ, ਜਿਹੜਾ ਜਲੰਧਰ ਵਾਲਾ ਵਲੌਗ ਸੀ ਜਿਹੜਾ, ਉਹਦੇ ਵਿੱਚ ਭਾਜੀ ਹੋਣੀ ਮਿਲੇ ਸੀ ਰਸਤੇ ਦੇ ਵਿੱਚ ਤੇ ਉਹਨਾਂ ਨੇ ਕਿਹਾ ਸੀ ਵੀ ਯਾਰ ਪਲੀਜ਼ ਆਇਓ। ਤੇ ਹੁਣ ਅਸੀਂ ਆਏ ਆਂ ਇਹਨਾਂ ਦੇ ਹੋਟਲ ਦੇ ਵਿੱਚ, ਜਿਹੜਾ ਕਿ ਸਾਡੇ ਬਿਲਕੁਲ ਨਜ਼ਦੀਕ ਆ, ਸਾਡੇ ਪਿੰਡਾਂ ਦੇ ਲਾਗੇ, ਰਾਏ ਹੱਟ ਫੈਮਿਲੀ ਹਾਲ। ਮੈਂ ਫਿਰ ਦਿਖਾ ਦਿੰਦਾ ਤੁਹਾਨੂੰ। ਸੋ ਹੋਰ ਇਹਨਾਂ ਨੇ ਇੱਕ ਤੇ ਮੈਨੂੰ ਜਿੱਥੇ ਲੱਗਦਾ ਕਿ ਮੂਸੇ ਵਾਲੇ ਦਾ ਸਟੈਚੂ ਲਾਇਆ। ਹਾਂ, ਬਿਲਕੁਲ।
ਇੱਥੇ ਲਾ
ਸੋ ਆਏ ਨੇ ਭਾਜੀ, ਜੋ ਕਿ ਮੈਂ ਤੁਹਾਨੂੰ ਮਿਲਾਵਾਂ ਇਹਨਾਂ ਨਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਕਿੱਦਾਂ ਭਾਜੀ?
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕਿੱਦਾਂ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਹੋ? ਵਧੀਆ ਜੀ, ਵਧੀਆ ਜੀ।
ਵਧੀਆ।
ਸੋ ਮਿਲੋ ਭਾਜੀ ਹੁਣਾਂ ਨੂੰ।
ਆ ਗਏ ਭਾਜੀ, ਘੁੰਮ ਗਿਆ।
ਹਾਂਜੀ, ਆ ਗਏ। ਸੌਰੀ ਭਾਜੀ, ਫਿਰ ਵੀ ਆਪਣਾ ਜਿਹੜਾ ਕਿ ਸਕੇਜੂਲ ਰੋਜ਼ ਹੀ ਬਣਦਾ ਸੀ, ਰੋਜ਼ ਚੇਂਜ ਹੋ ਜਾਂਦਾ ਸੀ।
ਵੇਲ ਕੋਈ ਗੱਲ ਨਹੀਂ, ਵਧੀਆ ਗੱਲ। ਹਾਂਜੀ,
ਸੋ ਫਾਈਨਲੀ ਅੱਜ ਜਿਹੜਾ ਕਿ ਬਣ ਹੀ ਗਿਆ।
ਨਹੀਂ ਧੰਨਵਾਦ, ਤੁਸੀਂ ਆਏ ਹੋ ਇੰਨੀ ਦੂਰੋਂ ਚੱਲ ਗਿਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ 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 ਹਾਂਜੀ। ਸੋ ਠੀਕ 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 ਠੀਕ।
ਹਾਂ, ਦੇਸੀ ਲੁੱਕ ਬਿਲਕੁਲ, ਜਿੱਦਾਂ ਡਰਾਈਵਰਾਂ ਨੂੰ ਪਸੰਦ ਆ ਹਨਾ, ਚੌਂਕੜਾ ਮਾਰ ਕੇ ਰੋਟੀ ਖਾਣਾ, ਜਿੰਨਾ ਮਰਜ਼ੀ ਘੁੰਮ ਫਿਰ ਲਈਏ ਹਨਾ।
ਠੀਕ।
ਬਿਲਕੁਲ ਇੱਧਰ ਆਹ ਜਿਹੜੀ ਵੈਜ ਕਿਚਨ ਹੈ, ਇਹਦੇ ਵਿੱਚ ਕੋਈ ਆਂਡਾ ਨਹੀਂ, ਕੋਈ ਮੀਟ ਨਹੀਂ, ਦਾਰੂ ਨਹੀਂ।
ਅੱਛਾ ਅੱਛਾ।
ਉੱਧਰ ਜਿਹੜਾ ਡਰਿੰਕ ਕਰਨ ਵਾਲਾ ਅਸੀਂ ਅਲੱਗ ਬਣਾਇਆ, ਬਿਲਕੁਲ ਵੈਸ਼ਨੋ ਫੈਮਿਲੀ ਵਾਸਤੇ ਅਲੱਗ ਬਣਾਇਆ, ਯਾਨੀ ਕਿ ਤਿੰਨ ਚਾਰ ਪਾਰਟ 'ਚ ਕੀਤਾ ਆ ਕਿ ਜਿੱਦਾਂ ਦੇ ਲੋਕ ਆ ਉਦਾਂ ਦਾ ਉਹਨੂੰ ਟ੍ਰੀਟਮੈਂਟ ਕਰੋ।
ਹਾਂ, ਠੀਕ ਠੀਕ।
ਇਹਨੂੰ ਫੜਨਾ ਕੁਝ ਨਹੀਂ।
ਹਾਂ,
ਤੁਸੀਂ ਵੇਖੋ, ਘੱਲੇ ਆਵੇ ਨਾਨਕਾ, ਕਹਿੰਦਾ ਨਾ ਸਭੇ ਉੱਠੇ ਜਾਏ, ਇੰਨੇ ਲੋਕ ਰਹਿੰਦੇ ਆ, ਕਿੱਥੇ ਕਿੱਥੇ ਰਹਿੰਦੇ ਦੁਨੀਆ 'ਤੇ ਹਨਾ।
ਬਿਲਕੁਲ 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 ਭਾਜੀ, ਬਿਲਕੁਲ।
ਤੁਸੀਂ ਉਪਰਾਲਾ ਕੀਤਾ ਤੇ ਜੋ ਅੱਜ ਤੁਹਾਨੂੰ ਫੀਡਬੈਕ ਜਾਂ ਲੋਕਾਂ ਦਾ ਪਿਆਰ ਮਿਲਿਆ ਹੋਊਗਾ, ਮੇਰੇ ਖਿਆਲ ਜਹਾਜ਼ਾਂ ਦੇ ਆਉਂਦੇ ਉਹਨਾਂ ਪਿਆਰ ਨਹੀਂ ਮਿਲਿਆ।
ਹਾਂ, ਹਾਂਜੀ ਹਾਂਜੀ। ਨਹੀਂ ਨਹੀਂ,
ਆਪਾਂ ਇੱਥੇ ਬਹਿੰਦੇ 2 ਮਿੰਟ, ਫਿਰ ਆਪਾਂ ਕਰਦੇ ਕਰ। ਮੈਂ ਭਾਜੀ ਐਕਚੁਅਲੀ ਉਧਰ ਜਿਹੜਾ ਫੈਮਿਲੀ ਵਾਲਾ ਉਹ ਇਸ ਪਰਪਸ ਨੂੰ ਬਣਾਇਆ ਕਿ ਜਿਹੜੀ ਧੀ ਭੈਣ ਆਉਂਦੀ, ਪਹਿਲਾਂ ਆਪਣੀ ਮਾਂ, ਪਹਿਲਾਂ ਆਪਣੀ ਭੈਣ। ਕੋਈ ਵੀ ਸੱਜਣ ਹੋਵੇ, ਬੇਲੀ ਹੋਵੇ, ਆਪਾਂ ਕਿਸੇ ਨੂੰ ਨਹੀਂ ਬਹਿਣ ਦੇਈਦਾ ਦਾਰੂ ਵਾਸਤੇ ਉੱਧਰ ਫੈਮਿਲੀ ਹਾਲ ਵਿੱਚ।
ਬਹੁਤ ਵਧੀਆ ਜੀ। ਠੀਕ
ਜਿਹੜਾ ਬਾਹਲਾ ਸੱਜਣ ਹੋ ਗਿਆ, ਚੱਲ ਘਰ ਚੱਲਦੇ ਆ।
ਠੀਕ।
ਇਸ ਤੋਂ ਵੱਧ ਕੀ ਹੋਊਗਾ ਬੰਦਾ ਜਿਹੜਾ ਜਿਹਨੂੰ ਘਰ ਹੀ ਲੈ ਕੇ ਫਿਰ ਪਿੱਛੇ ਸੱਜਣਦਾਈ ਕੀ ਰਹਿ ਗਈ ਹੈ ਨਾ।
ਨਹੀਂ ਨਹੀਂ, ਸਹੀ ਸਹੀ ਸਹੀ।
ਤੇ ਇਸੇ ਕਰਕੇ ਚੱਲਦਾ ਦੂਰੋਂ ਦੂਰੋਂ ਹੈ ਨਾ, ਕਿਉਂਕਿ ਰੈਪੂਟੇਸ਼ਨ ਬਣਾਉਂਦਾ ਬਹੁਤ ਟਾਈਮ ਲੱਗ ਜਾਂਦਾ ਤੇ ਵਿਗਾੜਨ ਲੱਗਿਆ ਤੇ ਥੋੜਾ ਜਿਹਾ ਮਿੰਟ ਲੱਗਦਾ।
ਇਸੇ ਕਰਕੇ ਚੱਲ ਰਿਹਾ ਜੀ ਤੁਹਾਡੀ। ਹਾਂਜੀ, ਟਾਈਮ ਲੱਗਦਾ, ਟਾਈਮ ਲੱਗਦਾ। ਜੀ ਜੀ ਜੀ
ਅਸੀਂ ਨਹੀਂ ਚਾਹੁੰਦੇ ਵੀ ਸਾਡੀ ਰੈਪੂਟੇਸ਼ਨ ਡਾਊਨ ਹੋਵੇ, ਪਰ ਲੋਕਾਂ ਦੀ ਹਰਕਤਾਂ ਇਦਾਂ ਦੀਆਂ, ਲਾਗੇ ਬੈਠੇ ਗਾਲ ਹੀ ਕੱਢ ਦੇਣੀ, ਉਹ ਫਿਰ ਦੂਸਰੇ ਟੇਬਲ ਨੂੰ ਬੈਡ ਫੀਲ ਹੁੰਦਾ ਹੈ ਨਾ ਕਿ ਯਾਰ ਇੱਥੇ ਨਹੀਂ ਜਾਣਾ।
ਜੀ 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 ਜੀ
ਹਰ ਬੰਦਾ ਚਾਹੁੰਦਾ ਕਿ ਮੇਰੀ ਫੈਮਿਲੀ ਸੇਫ ਜਗ੍ਹਾ ਤੇ ਬੈਠੇ।
ਜੀ ਜੀ ਜੀ। ਉਹ ਤੇ ਮੈਂ ਦਰਸ਼ਕਾਂ ਨੂੰ ਦੱਸ ਦਿੰਦਾ ਕਿ ਇਹ ਸੁਭਾਅ ਦੀ ਗੱਲ ਆ ਕਿ ਜਿੱਦਣ ਆਪਾਂ ਜਲੰਧਰ ਜਾ ਰਹੇ ਸੀ, ਨਹੀਂ ਤੇ ਭਾਜੀ ਨੂੰ ਕੀ ਲੋੜ ਪਈ ਹੈ ਬਲੈਰੋ ਗੱਡੀ ਮਗਰ ਲਾ ਕੇ ਤੇ ਗੱਡੀ ਸਾਡੀ ਰੋਕਣ ਦੀ। ਇਹ ਸੁਭਾਅ ਹੁੰਦਾ ਇਹਨਾਂ ਦਾ, ਸੁਭਾਅ ਇਹ ਚਾਅ ਕਰਦੇ ਆ, ਖਾਸ ਕਰਕੇ ਬਾਹਰੋਂ ਜਦੋਂ ਬੰਦਾ ਰਹਿ ਕੇ ਆਉਂਦਾ ਨਾ, ਇਹ ਚਾਅ ਡਬਲ ਟ੍ਰਿਪਲ ਹੋ ਜਾਂਦਾ ਜੀ ਉਸ ਵੇਲੇ।
ਹੂੰ ਡੈਫੀਨਿਟਲੀ, ਕੋਈ ਸ਼ੱਕ ਨਹੀਂ।
ਸੋ ਅੱਜ ਉਹ ਇਹਨਾਂ ਦਾ ਇੱਕ ਕਦਮ ਪੁੱਟਣਾ ਹੀ ਅੱਜ ਅਸੀਂ ਸਾਰੇ ਵੀਰ ਭਰਾ ਇਕੱਠੇ ਬੈਠੇ ਆ।
ਹਾਂਜੀ,
ਸੋ thank you, ਤੁਸੀਂ ਕਦਮ ਪੁੱਟਿਆ।
ਬਹੁਤ ਲੋਕ ਆਉਂਦੇ, ਜਹਾਜ਼ਾਂ ਤੇ ਆਉਂਦੇ ਆ ਬੜੇ ਬੜੇ ਹਨਾ, ਪਰਿਵਾਰਾਂ ਦਾ ਪਰਿਵਾਰ।
ਹਾਂਜੀ ਹਾਂਜੀ
ਪਰ ਤੁਸੀਂ ਵੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦਾ ਤੇ ਪਿੰਡ ਵੜੈਚ ਦਾ ਮਾਣ ਉੱਚਾ ਕੀਤਾ ਤੁਸੀਂ ਵੀ ਹਨਾ।
ਹਾਂਜੀ। ਨਹੀਂ ਤੇ ਮਹਾਰਾਜ ਦੀ ਕਿਰਪਾ ਹੋ ਜੀ ਬਸ।
ਹਾਂਜੀ, ਉਹਦਾ ਭਾਜੀ ਬਿਲਕੁਲ ਚਾਹੀਦਾ ਵੀ, ਉਹਦਾ ਵੀ ਕਿਰਪਾ ਹੋਵੇ ਤੇ ਫਿਰ ਆ ਬੱਚੇ ਵੀ ਗਾੜੀ ਆਪਣੇ ਬੱਚਿਆਂ ਨੂੰ ਦੱਸਿਆ ਕਰਨਗੇ ਕਿ ਯਾਰ ਸਾਡੇ ਪਿੰਡ ਤੋਂ ਭਾਜੀ ਇੱਕ ਆਏ ਸੀ ਆਸਟ੍ਰੇਲੀਆ ਤੋਂ ਹਨਾ।
ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਐਕਚੁਅਲੀ ਪਹਿਲਾਂ ਭਾਜੀ ਬਹੁਤ ਕਰੇਜ ਹੁੰਦਾ ਸੀ ਬਾਹਰ ਵਾਲਿਆਂ ਦਾ, ਲੋਕ ਚਾਅ ਕਰਦੇ ਹੁੰਦੇ ਸੀ ਹਨਾ।
ਹੂੰ। ਹਾਂ,
ਹੁਣ ਤਾਂ ਸਮਾਂ ਇੱਦਾਂ ਦਾ ਆ ਗਿਆ ਕਿ ਘਰਦਿਆਂ ਕੋਲ ਟਾਈਮ ਹੈ ਨਹੀਂ ਬੰਦੇ ਨੂੰ ਇਹ ਦਿੱਲੀ ਏਅਰਪੋਰਟ ਰਿਸੀਵ ਕਰਨ ਦਾ ਹਨਾ।
ਸਹੀ ਗੱਲ ਹੈ। ਸਾਰੀ ਟੁੱਟ ਜਾਣੀ ਨਾਲ ਹੀ। ਠੀਕ ਹੈ ਜੀ।
ਪਹਿਲਾਂ ਖਾ ਤਾਂ ਲਓ ਨਾ,
ਨਹੀਂ ਭਾਜੀ, ਨਹੀਂ ਭਾਈ, ਇਹ ਗੱਲ ਕਰਨੀ ਬਹੁਤ ਜ਼ਰੂਰੀ ਆ ਭਾਜੀ।
ਪਹਿਲਾਂ ਖਾਓਗੇ ਫਿਰ ਹੀ ਪੈਸੇ ਲਵਾਂਗੇ। ਪਰ ਜੇ ਤੁਸੀਂ ਖਾਧਾ ਹੀ ਕੁਝ ਨਹੀਂ, ਪਹਿਲਾਂ ਸ਼ਰਤਾਂ ਰੱਖਣ ਲੱਗੇ।
ਬਾਤ ਨਹੀਂ, ਮੈਂ ਭਾਜੀ ਇਹ ਜ਼ਰੂਰ ਭਾਜੀ ਮੇਰੀ ਗੱਲ ਸੁਣੋ, ਮੇਰੇ ਨਾਲ ਹੋਇਆ ਵਾ, ਬੰਦਾ ਸਿੱਖਦਾ ਮਗਰੋਂ, ਬੰਦਾ ਸਿੱਖਦਾ ਭਾਜੀ।
ਜਦੋਂ ਰਿਸ਼ਤਾ ਹੁੰਦਾ ਨਾ ਪਹਿਲਾਂ ਉਹਦੇ ਸ਼ਰਤ ਰੱਖ। ਕਿਉਂ ਭਾਈ? ਜਦੋਂ ਜਦੋਂ ਰਿਸ਼ਤਾ ਹੁੰਦਾ ਕੁੜੀ ਮੁੰਡੇ ਦੇ ਪਹਿਲਾਂ ਸ਼ਰਤਾਂ ਰੱਖਣਾ, ਫਿਰ ਰਿਸ਼ਤੇ ਨਿਭਦੇ ਨਹੀਂ।
ਭਾਜੀ
ਪਹਿਲਾਂ ਬੜਾ ਸਟੇਕਾ, ਪਤਾ ਨਹੀਂ ਮੈਨੂੰ ਬਾਅਦ 'ਚ ਕੀ ਕਰਿਆ ਕਰਨਾ, ਕੁੜੀ ਨੇ ਉਹਦਾ ਡਰ ਜਾਣਾ।
ਭਾਜੀ ਹੁਣ ਕਿਸੇ ਬੰਦੇ ਨਾਲ ਇੰਨੀ ਵਾਰੀ ਹੋ ਚੁੱਕਾ ਹੋਵੇ ਹਨਾ, ਪਰ ਹੁੰਦਾ ਨੀ ਧੋਖੇ ਬੰਦੇ ਨਾਲ, ਹੁਣ ਇੰਨੇ ਮੇਰੇ ਨਾਲ ਹੋ ਚੁੱਕੇ ਆ, ਚਲੋ ਉਹ ਪਿਆਰ 'ਚ ਹੋਏ ਨੇ, ਬਟ ਮੈਂ ਚਾਹੁੰਦਾ ਵਾਂ ਹਨਾ ਕਿ ਇਹ ਜਿਹੜਾ ਪਿਆਰ ਆ ਜਿਹੜਾ ਸਾਡਾ ਬਰਕਰਾਰ।
ਹਾਂ ਹਾਂ, ਧੋਖੇ ਨਾਲ। ਚਲੋ ਮੈਂ ਵੀ, ਚਲੋ ਤੁਸੀਂ ਬਹੁਤ ਵਧੀਆ ਵੀ ਗੁਰੂ ਮਹਾਰਾਜ ਦਾ ਲੰਗਰ ਹੀ ਆ ਭਾਜੀ, ਜੋ ਤੁਹਾਡੇ ਦਿਲ ਕਰੂਗਾ ਬਰਕਤ ਪਾ ਦਿਓ ਬਸ ਸੇਵਾ 'ਚ।
ਭਾਜੀ ਨੇ ਭਾਜੀ ਯਾਰ ਦੇਖਿਆ, ਪਹਿਲਾਂ ਗੱਲ ਕਰਨ ਦਾ ਵੀ ਨਹੀਂ ਕੋਈ ਫਾਇਦਾ ਹੁੰਦਾ ਹੈਗਾ। ਸੋ ਲਓ ਜੀ, ਪ੍ਰਸ਼ਾਦਾ ਪਾਣੀ ਛਕ ਲਿਆ, ਭਾਜੀ ਹੁਣਾਂ ਨੇ ਚਾਹ ਵੀ ਸਾਨੂੰ ਪਿਆਤੀ ਆ। ਜੇ ਆਪਾਂ ਗੱਲ ਕਰੀਏ ਫੂਡ ਦੀ ਕੁਆਲਿਟੀ ਦੀ, ਕੁਆਲਿਟੀ ਭਾਜੀ ਹੁਣਾਂ ਨੇ ਪੂਰੀ ਮੇਨਟੇਨ ਕਰਕੇ ਰੱਖੀ ਹੋਈ ਆ। ਮੈਂ ਆਪਣੇ ਰਿਵਿਊ ਦਿੰਦਾ ਆ ਸਾਰੀਆਂ ਕੰਟਰੀਆਂ ਨੂੰ ਜਿੱਥੇ ਜਿੱਥੇ ਵੀ ਆਪਣਾ ਪ੍ਰਸ਼ਾਦਾ ਪਾਣੀ ਛਕਿਆ। ਸੋ ਇੱਦਾਂ ਹੀ ਪਹਿਲੀ ਤਾਂ ਗੱਲ ਆ ਕਿ ਯਾਰ ਨੰਬਰ ਤੇ ਭਾਜੀ ਹੁਣਾਂ ਨੇ ਪਹਿਲਾਂ ਹੀ ਜ਼ਿਆਦਾ ਲੈ ਲਏ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਬੜੀ ਮਾਣ ਵਾਲੀ ਗੱਲ ਆ ਕਿ ਅਸੀਂ ਇੱਥੋਂ ਜਲੰਧਰ 1.5 ਘੰਟੇ ਡਰਾਈਵ ਕਰਕੇ ਅਸੀਂ ਖਾਣਾ ਖਾਣ ਜਾਂਦੇ ਹੁੰਦੇ ਸੀਗੇ। ਸੋ ਅੱਜ ਭਾਜੀ ਬੜਾ ਮਾਣ ਮਹਿਸੂਸ ਹੋਇਆ ਕਿ 3 ਕਿਲੋਮੀਟਰ ਦੂਰੀ 'ਤੇ ਇੰਨਾ ਵਧੀਆ ਤੁਸੀਂ ਜਿਹੜਾ ਕਿ ਰੈਸਟੋਰੈਂਟ ਖੋਲ੍ਹਿਆ ਹੋਇਆ ਅਤੇ ਪੂਰਾ ਆਪਣਾ ਨਾਲ ਆਪਣੀ ਸੱਭਿਅਤਾ, ਆਪਣੇ ਕਲਚਰ ਨੂੰ ਪ੍ਰਮੋਟ ਕਰ ਰਹੇ ਹੋ ਤੁਸੀਂ, ਜਿਸ ਤਰੀਕੇ ਦੇ ਨਾਲ ਬਾਹਰ ਤੁਸੀਂ ਸਾਰਾ ਸੈਟਅਪ ਲਾਇਆ ਹੋਇਆ।
Thank you ਜੀ,
ਸੋ ਪਰਮਾਤਮਾ ਕਰੇ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਕਰੇ, ਕਾਰੋਬਾਰ 'ਚ ਵਾਧੇ ਪਾਵੇ। ਸੋ ਰਹੀ ਗੱਲ ਜੀ ਖਾਣੇ ਦੀ, ਖਾਣਾ ਬਹੁਤ ਜ਼ਿਆਦਾ ਲਜ਼ੀਜ਼ ਸੀ, ਬਹੁਤ ਸਵਾਦ ਸੀ। 100 ਚੋਂ 100 ਨੰਬਰ ਹੀ ਆ ਭਾਜੀ ਤੁਹਾਨੂੰ।
Thank you so much.
ਹੋਰ ਬੜੀ ਵਧੀਆ ਗੱਲ ਜੀ, ਇਹ ਜ਼ਬਾਨ ਦੇ ਬਹੁਤ ਪੱਕੇ ਨੇ। ਇਹਨਾਂ ਨੇ ਇੱਕ ਜ਼ਬਾਨ ਕੀਤੀ ਸੀ ਸਾਡੇ ਨਾਲ ਖਾਣਾ ਖਾਣ ਤੋਂ ਪਹਿਲਾਂ। ਤੁਸੀਂ ਜਾਣਦੇ ਆ ਕਿ ਮੇਰੇ ਨਾਲ ਪਿੱਛੋਂ ਬਹੁਤ ਧੱਕੇ ਹੁੰਦੇ ਆ ਰਹੇ, ਤੇ ਮੈਂ ਕਿਹਾ ਇੱਥੇ ਆਪਣੇ ਇਲਾਕੇ 'ਚ ਧੱਕਾ ਨਹੀਂ ਹੋਣ ਦੇਣਾ ਅਸੀਂ, ਇਸ ਕਰਕੇ ਜ਼ਬਾਨ ਪਹਿਲਾਂ ਲੈ ਲਈ ਸੀ ਤੇ ਬਿੱਲ ਇੱਥੇ ਭਾਜੀ ਕੋਲੋਂ ਰਖਵਾਉਣਾ ਆਪਾਂ ਇੱਥੇ।
ਮੈਂ ਭਾਜੀ ਤੁਹਾਡੇ ਨਾਲ ਜ਼ਬਾਨ, ਮੈਂ ਜ਼ਬਾਨ ਤੁਹਾਡੇ ਨਾਲ ਕੀਤੀ ਕਿ ਤੁਸੀਂ ਖਾਣਾ ਖਾਓ ਤੇ ਪੈਸੇ ਦੇ ਦਿਓ, ਮੈਂ ਕਿਹਾ ਸੀ ਨਾ, ਪਰ ਹੁਣ ਮੈਂ ਨਾਲ ਬਹਿ ਕੇ ਖਾਧਾ, ਮੈਂ ਪੈਸੇ ਨਹੀਂ ਲਵਾਂਗਾ,
ਹਾਂਜੀ ਬਿਲਕੁਲ ਬਿਲਕੁਲ ਭਾਜੀ। ਭਾਜੀ ਹੁਣ ਤੇ ਕੈਮਰਾ ਬੰਦ ਕਰ ਦਿਓ, ਕਿਉਂਕਿ ਇੱਥੇ ਹੁਣ ਭਾਜੀ ਤੁਹਾਨੂੰ ਪਤਾ ਭਾਜੀ ਮੈਂ ਗੱਤਕਾ ਹੀ ਆ, 25 ਸਾਲ ਲਗਾਤਾਰ ਭਾਜੀ ਗੱਤਕਾ ਕੀਤਾ।
ਹੈਨਾ। ਅਸਲ 'ਚ ਨਾ ਮੈਂ ਆਈ ਨੋ ਭਾਜੀ, ਤੁਹਾਡੇ ਚਿਹਰੇ ਤੋਂ, ਤੁਹਾਡੇ ਦਮਾਲੇ ਤੋਂ, ਤੁਹਾਡੇ ਲੁੱਕ ਭਾਜੀ, ਅਸੀਂ ਤੇ ਮੈਂ ਵੱਡਿਆਂ ਨਾਲ ਨਹੀਂ ਮੰਗਣਾ, ਮੈਂ ਤਾਂ ਹੱਥ ਜੋੜ ਕੇ ਮਾਫੀ ਮੰਗਣ ਵਾਲਾ ਬੰਦਾ।
ਤੇ ਭਾਜੀ ਤੁਸੀਂ ਮੇਰੇ ਨਾਲ ਪੰਗਾ ਨਹੀਂ ਲੈਣਾ ਤੁਸੀਂ ਕੋਈ।
ਆਪਾਂ ਭਾਜੀ ਨਾਲ ਬਹਿ ਕੇ ਖਾਧਾ, ਭਰਾਵਾਂ ਵਾਂਗੂ ਖਾਧਾ, ਹੈਨਾ, ਫਿਰ ਪੈਸਾ ਨਹੀਂ, ਮਾਇਆ ਸਾਥ ਨਾ ਦੇਵੇ।
ਭਾਜੀ ਭਾਜੀ ਨਹੀਂ ਭਾਜੀ ਦੇਖੋ ਗੱਲ ਇੱਦਾਂ ਵਾ, ਉਹ ਚੀਜ਼ਾਂ ਤੁਹਾਡਾ ਪਿਆਰ ਹੈ, ਤੁਹਾਡੇ ਪਿਆਰ ਨੂੰ ਅਸੀਂ ਸਿਰ ਮੱਥੇ।
ਹਾਂਜੀ, ਤੁਸੀਂ ਇਹ ਅਸੀਸ ਦੇ ਕੇ ਜਾਇਓ, ਹੈ ਨਾ, ਕਿ ਜਦੋਂ ਤੁਸੀਂ ਨੈਕਸਟ ਟਾਈਮ ਵਿਜ਼ਿਟ ਕਰੋ ਇਦਾਂ ਹੀ ਇਹ ਤੁਹਾਡੇ ਆਉਂਦਿਆਂ ਨੂੰ ਹੋਰ ਵਧੇ ਫੁੱਲੇ, ਹੈਨਾ।
ਹਾਂਜੀ ਹਾਂਜੀ। ਨਹੀਂ ਭਾਜੀ ਮੈਂ ਅਸੀਸ ਪਹਿਲਾਂ ਹੀ ਕੈਮਰੇ 'ਚ ਕਹਿ ਤੀ, ਮਹਾਰਾਜ ਗੜੀ ਅਰਦਾਸ ਬੇਨਤੀ ਕਰਤੀ
ਅਸੀਸਾਂ ਦਿਓ ਮਾਰੇ, ਤਰੱਕੀਆਂ ਬਖਸ਼ੋ।
ਹਾਂਜੀ, ਇਹ ਤੁਹਾਡੀ ਅਸੀਸਾਂ ਸਦਕਾ ਨਾ ਇਹ ਆਪਣੇ ਏਰੀਆ ਦਾ ਬਹੁਤ ਭਾਜੀ, ਮੈਂ ਪਰਮਾਤਮਾ ਨੇ ਇਸ ਰਾਏ ਹੱਟ ਨੂੰ ਇੰਨਾ ਕੁ ਪਿਆਰ ਲੋਕਾਂ ਦਾ ਦਿੱਤਾ ਨਾ, ਮੇਰੀ ਔਕਾਤ ਤੋਂ ਵੱਧ।
ਕਿ ਮਹਾਰਾਜ ਕਿਰਪਾ ਕਰਨ ਜਿਹੜਾ ਕਾਰੋਬਾਰ। ਹਾਂਜੀ ਭਾਜੀ।
ਔਕਾਤ ਹੁੰਦੀ ਨਾ ਬੰਦੇ ਦੀ ਇੱਕ, ਹੈ ਨਾ, ਚਾਹੇ ਬੰਦੇ ਦਾ ਸੋਚਿਆ ਨਹੀਂ ਹੁੰਦਾ ਉਸ ਤੋਂ ਬਾਅਦ।
ਸੋਚਿਆ ਨਹੀਂ ਹੁੰਦਾ, ਸੋਚ ਤੋਂ ਵੱਧ ਦਿੱਤਾ।
ਉਹ ਬਿਲਕੁਲ ਜੀ, ਆ ਜਿੰਨੇ ਵੀ ਨੌਜਵਾਨ ਨੇ ਸਾਰੇ ਉਦੋਂ ਦਾ ਹੀ ਆ ਹਰਮਨ ਸਿੰਘ, ਇਹ ਉਸ ਦਿਨ ਦਾ ਹੀ ਭਾਜੀ ਤੁਹਾਡੀਆਂ ਸਿਫਤਾਂ ਕਰ ਰਹੇ ਸਾਰੇ ਨੌਜਵਾਨ।
ਉਹ ਭਾਜੀ ਹਨਾ, ਹੁਣ ਉਹ ਕਹਿੰਦੇ ਨਾ, ਹਾਂਜੀ, ਹੁਣ ਉਹ ਕਹਿੰਦੇ ਨਾ ਭਰੇ ਖਜ਼ਾਨੇ ਸਾਹਿਬ ਦੇ ਨੀਵਾਂ ਹੋ ਕੇ ਲੁੱਟ।
ਸੋ ਗੱਲ ਇਹ ਫੂਡ ਦੀ ਆ ਤੇ ਤੁਹਾਡੇ ਸੁਭਾਅ ਦੀ। ਜੋ ਛਕਾਇਆ ਅਸੀਂ ਛਕਿਆ, ਤੇ ਹੁਣ ਬਸ ਇਹ ਆ ਕਿ ਮੈਂ ਇੱਕ ਰਿਕੁਐਸਟ ਕਰੂੰ, ਤੁਸੀਂ ਸਾਨੂੰ 5% ਡਿਸਕਾਊਂਟ ਕਰ ਦਿਓ ਦੂਜੇ ਕਸਟਮਰ ਨਾਲੋਂ, ਚਲੋ 10% ਡਿਸਕਾਊਂਟ ਕਰ ਦਿਓ।
ਹਾਂਜੀ, ਨਹੀਂ ਨਹੀਂ ਭਾਜੀ, ਨਹੀਂ, ਡਿਸਕਾਊਂਟ ਵਾਲੀ ਭਾਜੀ ਗੱਲ ਆਪਾਂ ਬਾਅਦ ਚ ਕਰਾਂਗੇ, ਹਨਾ, ਕਿਉਂਕਿ ਮੈਂ ਖਾਧਾ ਨਾਲ।
ਪਰ ਭਾਜੀ ਉਹ ਗੱਲ ਵੱਖਰੀ ਆ, ਉਹੀ ਡਿਸਕਾਊਂਟ ਕਰਾਉਣਾ ਤੁਹਾਡਾ 10% ਹਨਾ, ਆਪਾਂ 15% ਡਿਸਕਾਊਂਟ ਕਰ ਰਹੇ ਨੇ।
ਨਹੀਂ, ਕੋਈ ਗੱਲ ਨਹੀਂ, ਆਪਾਂ ਹੋਰ ਤੁਹਾਡੇ ਕੋਲ ਪੈਸਾ ਨਹੀਂ ਭਾਜੀ ਕੋਲ, ਪੈਸੇ ਵਾਲੀ ਕੋਈ ਗੱਲ ਨਹੀਂ ਭਾਜੀ, ਤੁਹਾਡਾ ਪਿਆਰ ਆ, ਤੁਸੀਂ ਆਏ ਹੋ ਦੇਖੋ ਨਾ
ਨਹੀਂ ਭਾਜੀ, ਭਾਜੀ ਔਨ ਕੈਮਰਾ ਮੇਰੇ ਵੀ ਦਰਸ਼ਕਾਂ ਨੇ ਕਹਿਣਾ ਕਿ ਯਾਰ ਤੂੰ ਤੇਰਾ ਸਹੀ ਹੈ ਯਾਰ ਹਨਾ, ਤੂੰ ਜਿੱਥੇ ਜਾਂਦਾ ਬੈਠਾ ਕੋਈ ਬਿੱਲ ਬੁੱਲ ਨਹੀਂ ਦਿੰਦਾ।
ਭਾਜੀ।
ਦੇਖੋ ਮੇਰਾ ਮਾਣ ਤੁਸੀਂ ਇਹ ਰੱਖਣਾ, ਕਿਉਂਕਿ ਮੈਂ ਪਹਿਲਾਂ ਬੇਨਤੀ ਕੀਤੀ ਤੁਹਾਨੂੰ, ਮੈਂ ਇਹ ਤੋਂ ਡਰਦਾ ਸੀ ਇਸ ਚੀਜ਼ ਤੋਂ, ਤੇ ਉਹ ਮੇਰਾ ਡਰ ਜਿਹੜਾ ਵਾ।
ਨਹੀਂ ਨਹੀਂ ਭਾਜੀ, ਆ ਸੌਂਫ ਕਰ ਲਓ, ਸੌਂਫ ਸੌਂਫ ਥੋੜ੍ਹੀ।
ਹਾਂਜੀ
ਸੌਂਫ ਚੈੱਕ ਕਰੋ।
ਲੋਕ ਕਹਿੰਦਾ ਸੌਂਫ ਆ ਗਈ, ਉਡੀਕਣ ਡੇ ਸੀ ਇੰਨੇ ਚਿਰ ਦੀ।
ਅੱਛਾ।
ਸਾਰਿਆਂ ਨੂੰ ਦਿਓ ਸੌਂਫ।
ਵੀਰ ਜੀ, ਕਿੱਦਾਂ ਹੈ? ਬਹੁਤ ਅੱਛਾ।
ਢੋਲਕੀ ਵਾਲਿਆਂ ਨੂੰ, ਚੁੰਮਟੇ ਵਾਲਿਆਂ ਨੂੰ,
ਇਹ ਜਾ
ਜਥੇ ਨੂੰ, ਫੁੱਫੜ ਜੀ ਦੇ ਨਿਆਣਿਆਂ ਨੂੰ ਤੇ
ਅਸੀਂ ਜਾ
ਗਤਕਈ ਵੀ ਨੇ। ਇੱਕ ਨਾ ਭਾਜੀ, ਇਹ ਨਾ ਗੱਤਕਾ ਸਿੱਖਣ ਗਏ ਭਾਜੀ, ਨਹੀਂ ਸਿੱਖਣ ਨਹੀਂ ਗਏ, ਕੋਈ ਕਹਿੰਦਾ ਯਾਰ ਭਾਈ ਤੁਹਾਨੂੰ ਗੱਤਕਾ ਸਿਖਾਉਣਾ ਸੋਨੂ ਭਾਜੀ ਨੂੰ।
ਗਤਕਈ ਵੀ ਨੇ। ਹਾਂ ਹਾਂਜੀ, ਹਾਂ
ਉਹਨੇ ਨਾ ਸੋਟੀ ਫੜੀ ਉਸਤਾਦ ਵਿਚਾਰੇ ਵੀਰ ਨੇ ਹਨਾ, ਤੇ ਉਹ ਕਹਿੰਦਾ ਇੱਥੇ ਮਾਰਨੀ ਤੇ ਇੱਥੇ ਡੱਕਣੀ।
ਹਾਂ ਹਾਂ,
ਉਹਨੇ ਪਹਿਲਾਂ ਡੱਕੀ, ਮੁੜ ਕੇ ਨੇ ਮਾਰੀ ਤੇ ਮੁੜ ਕੇ ਤੀਜੀ ਸੋਨੂ ਭਾਈ ਨੇ ਮਾਰੀ, ਉਹ ਇੱਥੋਂ ਸਾਰਾ ਕੁਝ ਪਾੜਤਾ ਭਾਜੀ ਨੇ ਹਨਾ।
ਦੇ ਦੋ 500 ਰੁਪਇਆ।
ਮੈਂ ਤਾਂ ਕਹਿੰਦੇ ਨਾ ਕਰ।
ਤੁਹਾਡੀ ਰਲ ਗਈ ਜੀ ਇੱਧਰ।
ਕੋਈ ਨਹੀਂ,
ਨਹੀਂ ਭਾਜੀ,
ਸੋ
ਕਰ ਸਾਈਨ ਕਰ ਦਿੱਤਾ।
ਯਾਰ ਉਹ ਵੀ ਬੇਕਾਰ ਹੋ ਜਾਣੇ ਸਾਈਨ
ਨਹੀਂ
ਇਹ ਵੀ ਨਹੀਂ
ਕਰ।
ਕੋਈ ਗੱਲ ਨਹੀਂ, ਇਹ
ਬੇਕਾਰ ਨਹੀਂ, ਪ੍ਰੇਮ ਦੀ ਗੱਲ, ਪ੍ਰੇਮ
ਨਹੀਂ ਪਰ ਪ੍ਰੇਮ ਤੇ।
ਪ੍ਰੇਮ
ਭਾਈ, ਸਾਰੀ ਉਮਰ ਯਾਦ ਰਹਿਣਗੇ ਨਾ।
ਪ੍ਰੇਮ ਦੀ ਸਾਰੀ ਉਮਰ।
ਹਾਂ ਇਹ ਲਓ,
ਹਾਂ
ਸੋ ਲਓ ਜੀ, ਭਾਜੀ ਹੁਣਾਂ
ਆਓਗੇ ਤਾਂ ਅਗਲੀ ਵਾਰ europe ਦੇ ਕੇ ਜਾਇਓ।
ਹਾਂ,
ਨੇ ਇਹ ਗੱਲ ਕਹੀ ਹੈ ਕਿ ਜਿਹੜੇ ਸਾਈਨ ਇੱਥੇ ਪਹਿਲਾਂ ਹੋਏ ਆ, ਉਹ ਵੀ ਸਾਈਨ ਬੜੇ ਪਿਆਰੇ ਆ।
ਹਾਂ ਹਾਂ,
ਕਿੱਥੇ ਹੋਏ ਸਾਈਨ?
ਇਹ ਨੋਟ ਭਾਈ ਨੇ ਸਾਂਭ ਕੇ ਰੱਖਣਾ ਵਾ।
ਉਹ ਭਾਜੀ ਉਹ ਸਾਈਨ ਨਹੀਂ ਚੱਲੇ।
ਆ ਹੋਏ, ਆ ਹੋਏ ਜੇ ਸਾਈਨ। ਕਹਿੰਦੇ ਇਹ ਸਾਈਨ ਬਹੁਤ ਪਿਆਰੇ ਆ, ਪਰ ਸਾਈਨ ਮੇਰੇ ਵੀ ਚਾਹੀਦੇ ਉੱਪਰ। ਸੋ ਹੁਣ ਜਿਹੜੇ ਆ ਜਿਹੜੇ ਮੇਰੇ ਸਾਈਨ,
ਹਾਂ, ਆਂਦੇ ਇਹ ਸਾਈਨ ਨਹੀਂ ਜ਼ਰੂਰੀ, ਤੁਹਾਡੇ ਸਾਈਨ ਜ਼ਰੂਰੀ ਆ। ਗੱਲ ਪ੍ਰੇਮ ਦੀ ਆ।
ਇਹ ਪਿਆਰ ਕਰਕੇ ਭਾਜੀ ਬਾਹਲੀ ਜਿੱਦ ਕਰਦੇ ਸੀ, ਇਹ ਪਿਆਰ ਕਰਕੇ ਜੋ ਲਿਆ ਹੈ।
ਹਾਂ, ਪਿਆਰ ਕਰਕੇ ਵੀਰ ਜੀ ਹੁਣੀ ਆਂਦੇ ਸਾਈਨ ਕਰੋ।
ਲਓ ਜੀ, ਇਹ ਮੇਰੇ ਸਾਈਨ ਹੋਣਗੇ ਜੀ ਇੱਥੇ।
ਹਾਂ,
ਹਲੋ ਜੀ, ਹੋਰ
ਇਹ 500 ਰੁਪਏ ਖਰਚਿਆ ਨਹੀਂ ਜਾਊਗਾ, ਠੀਕ ਹੈ ਨਾ?
ਹਾਂ
ਤੇ ਇਹ ਲਿਖ ਦਿਓ ਉੱਥੋਂ ਤੁਹਾਡੀ ਕੰਟਰੀ ਦਾ ਨਾਮ।
ਹਾਂ, ਆਸਟ੍ਰੇਲੀਆ।
ਠੀਕ ਹੈ ਭਾਜੀ, ਠੀਕ ਹੈ ਭਾਜੀ। ਆ ਮੇਰਾ ਥੋੜਾ ਜਿਹਾ ਮਾਣ ਸਦਕਾ ਪਲੀਜ਼ ਭਾਜੀ।
ਓਕੇ ਓਕੇ।
ਭਾਜੀ
ਇਹ ਮਾਣ ਹੋ ਗਿਆ, ਇਹ ਪਿਆਰ ਹੋ ਗਿਆ, ਇਹ ਮਾਣ ਹੋ ਗਿਆ, ਦੋਨੇ ਚੀਜ਼ਾਂ ਹੋ ਗਈਆਂ। ਉਹ ਹੈ। ਲਓ ਭਾਜੀ,
ਜਾਓ, ਇੱਥੇ ਲਾ ਲਓ ਭਾਜੀ,
ਲਓ ਸਿਆਣੇ ਹੱਥੀਂ ਗੋਪੀ।
ਲਓ ਜੀ ਭਾਜੀ।
ਹਾਂ,
ਇੱਧਰ
ਦੇਖੋ ਜੀ, ਇਹ ਸਾਰੇ ਪੁਰਾਣੇ ਨੋਟ ਲੱਗੇ ਨੇ ਤੇ ਇੱਕ ਹੀ ਨਵਾਂ ਨੋਟ ਲੱਗਣ ਲੱਗਾ ਜੀ ਵਿੱਚ। ਤੇ ਉਹ ਬਸ ਸਮਝ ਲਓ ਕਿ ਕਿੰਨਾ ਕੁ ਪਿਆਰ ਮੁਹੱਬਤ ਹੈ ਯਾਰ ਭਾਜੀ। ਲਵ you ਭਾਜੀ ਯਾਰ, ਲਵ you so much. ਇੱਥੇ ਲਓ, ਹਲੋ ਭਾਜੀ।
ਇੱਥੇ europe ਦੇ ਲਾਗੇ ਲਾ ਲਓ ਬਸ। ਇਹ ਤੁਹਾਡੀ ਕੰਟਰੀ europe ਦਾ ਨਾ।
ਹਾਂਜੀ ਹਾਂਜੀ, ਲਓ
ਓਕੇ।
ਓਕੇ। ਲਓ ਜੀ, ਇਹ ਪਿਆਰ ਦੀ ਪੂਰੀ ਸਟੈਂਪ ਲੱਗ ਗਈ ਇੱਥੇ। ਉਹਦਾ ਤੇ ਐਕਚੁਅਲ 'ਚ ਇੱਥੇ ਆਪਾਂ ਯੂਰੋ ਰੱਖਣੇ ਸੀਗੇ, ਪਰ ਤੁਹਾਨੂੰ ਪਤਾ ਕਿ ਪਾਕਿਸਤਾਨ ਦੇ ਵਿੱਚ ਇੰਨਾ ਜ਼ਿਆਦਾ ਪਿਆਰ ਮਿਲਿਆ ਤੇ ਸਾਰੇ ਪਿਆਰ ਦੇ ਵਿੱਚ ਨਿਸ਼ਾਨੀ ਹਰ ਥਾਂ ਮੈਂ ਛੱਡਣੀ ਚਾਹੁੰਦਾ ਸੀ। ਹਰ ਇੱਕ ਦੇ ਮੁਲਾਜ਼ਮ ਦੇ ਆਪਾਂ ਫੋਨਾਂ ਦੇ ਮਗਰ ਯੂਰੋ ਚਿਪਕਾਈ ਗਏ। ਸੋ ਇੱਥੇ ਆਉਂਦੇ ਨੇ ਯੂਰੋ ਆਪਣੇ ਖਤਮ ਹੋ ਚੁੱਕੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ harjeet singh ਅਤੇ ਮੈਂ ਜਾ ਰਿਹਾ austriatoindia byroad with my camper and fordranger.